ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਇਹ ਬਹੁਤ ਵੱਡਾ ਖੁਸ਼ੀ ਦਾ ਦਿਹਾੜਾ ਹੈ ਜੀ। ਕਰੋੜਾਂ ਲੋਕਾਂ ਦੀ ਆਸਥਾ ਜਿਹੜੀ ਪ੍ਰਭੂ ਰਾਮ ਦੇ ਨਾਲ ਜੁੜੀ ਹੋਈ ਹੈ, ਇਕੱਲੇ ਹਿੰਦੁਸਤਾਨ ਦੇ ਵਿੱਚ ਨਹੀਂ ਹੈ। ਤੁਸੀਂ ਨੇਪਾਲ ਦੇ ਵਿੱਚ ਚਲੇ ਜਾਓ, ਬਾਲੀ ਦੇਸ਼ ਉੱਥੇ ਚਲੇ ਜਾਓ, ਹੋਰ ਵੀ ਕਈ ਦੇਸ਼ ਹੈਗੇ ਆ ਜਿਹਦੇ ਵਿੱਚ ਪ੍ਰਭੂ ਰਾਮ ਦੇ ਨਾਲ ਲੋਕਾਂ ਦੀ ਆਸਥਾ ਜੁੜੀ ਹੋਈ ਹੈ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਸਾਡੇ ਬਜ਼ੁਰਗਾਂ ਨੇ, ਕਈ ਬਜ਼ੁਰਗ ਇਹੋ ਹੀ ਸੁਪਨਾ ਲੈ ਕੇ ਸੰਸਾਰ ਦੇ ਵਿੱਚੋਂ ਚਲੇ ਗਏ ਵੀ ਕਦੋਂ ਉਹ ਸ਼ੁਭ ਘੜੀ ਆਵੇ, ਕਦੋਂ ਅਯੁੱਧਿਆ ਦੇ ਵਿੱਚ ਭਗਵਾਨ ਰਾਮ ਜੀ ਦਾ ਸੁੰਦਰ ਮੰਦਿਰ ਸਥਾਪਿਤ ਹੋਵੇ, ਉਹਦੇ ਵਿੱਚ ਪ੍ਰਭੂ ਵਿਰਾਜਮਾਨ ਹੋਵਣ। ਤੇ ਇਹ ਉਹ ਸ਼ੁਭ ਦਿਹਾੜਾ, ਇਹ ਉਹ ਸ਼ੁਭ ਘੜੀ ਜਿਹੜੀ ਆ ਉਹ ਬਾਈ ਜਨਵਰੀ ਨੂੰ ਆ ਗਈ ਆ, ਜਿਹਦੀ ਸਭ ਨੂੰ ਲੱਖ ਲੱਖ ਵਧਾਈ ਹੈ। ਤੋ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਕਿ ਜਿੱਦਾਂ ਦੀਵਾਲੀ ਦੇ ਉੱਪਰ ਅਸੀਂ ਦੀਪਮਾਲਾ ਕਰਦੇ ਹਾਂ, ਬਾਈ ਜਨਵਰੀ ਨੂੰ ਹੀ ਆਪਣੇ ਘਰਾਂ, ਆਪਣੀਆਂ ਦੁਕਾਨਾਂ ਦੇ ਉੱਪਰ ਦੀਵੇ ਜਗਾ ਕੇ ਪ੍ਰਭੂ ਰਾਮ ਜੀ ਦੇ ਅਯੁੱਧਿਆ ਦੇ ਵਿੱਚ ਆਉਣ ਦਾ, ਆ ਤਾਂ ਉਹ ਬੜਾ ਚਿਰ ਪਹਿਲਾਂ ਗਏ ਸੀ, ਜਿਹੜੀ ਉਹਨਾਂ ਦੀ ਮੂਰਤੀ ਸਥਾਪਨਾ ਹੋ ਰਹੀ ਹੈ, ਮੰਦਿਰ ਹੋ ਰਿਹਾ ਹੈ, ਉਹਦੀ ਖੁਸ਼ੀ ਦਾ ਜਿਹੜਾ ਪ੍ਰਗਟਾਵਾ ਕਰੀਏ। ਤੋ ਇਹ ਦਿਨ ਨੂੰ ਵੀ ਅਸੀਂ ਦੀਵਾਲੀ ਵਾਂਗੂ ਮਨਾਈਏ। ਤੋ ਬਹੁਤ ਖੁਸ਼ੀ ਦੀ ਗੱਲ ਹੈ, ਸਭ ਨੂੰ ਬਹੁਤ ਬਹੁਤ ਵਧਾਈ ਹੈ ਜੀ।